ਸਿੰਘ ਮਾਣੋਚਾਹਲ। ਅੱਜ ਪਿੰਡ ਮਾਣੋਚਾਹਲ ਦੇ ਵਿੱਚ ਬੀਜੇਪੀ ਦੇ ਜਿਹੜੇ ਕੈਂਡੀਡੇਟ, ਲੀਡਰ, ਚਾਹੇ ਉਹਨਾਂ ਦੇ ਭਾਜਪਾ ਪ੍ਰਧਾਨ ਜਿਹੜੇ ਆ, ਉਹ ਪਿੰਡਾਂ ਦੇ ਵਿੱਚ ਆ ਰਹੇ ਆ, ਆਪਣਾ ਜਿਹੜਾ ਵਾ ਚੋਣ ਜਲਸੇ ਕਰ ਰਹੇ ਨੇ, ਚਾਹੇ ਉੱਦਾਂ ਪਿੰਡਾਂ ਦੇ ਵਿੱਚ ਵੱਡੇ ਵੱਡੇ ਇਕੱਠ ਕਰਕੇ ਜਿਹੜਾ ਵਾ ਲੋਕਾਂ ਦੇ ਵਿੱਚ ਆਪਣੀ ਹਮਦਰਦੀ ਦਿਖਾ ਰਹੇ ਨੇ। ਇਸ ਕਰਕੇ ਪਿੰਡ ਮਾਣੋਚਾਹਲ ਦੇ ਵਿੱਚ ਵੀ ਅੱਜ ਮਨਜੀਤ ਸਿੰਘ ਜਿਹੜਾ ਵਾ ਪਿੰਡ ਮੀਆਂਵਿੰਡ ਤੋਂ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦਾ, ਉਹ ਪਿੰਡ ਮਾਣੋਚਾਹਲ ਦੇ ਵਿੱਚ ਜਿਹੜਾ ਅੱਜ ਆ ਰਿਹਾ ਸੀ, 1 ਵਜੇ ਦਾ ਟਾਈਮ ਦਿੱਤਾ ਸੀ, ਪਰ ਜਦੋਂ ਕਿਸਾਨਾਂ ਦਾ ਰੋਹ ਵੇਖਿਆ, ਜਦੋਂ ਕਿਸਾਨ ਇਕੱਠੇ ਹੁੰਦੇ ਵੇਖੇ, ਉਹ ਤੋਂ ਪਹਿਲਾਂ 9 ਵਜੇ ਜਿਹੜਾ ਵਾ ਉਹ ਆ ਕੇ ਜਿਹੜਾ ਵਾ ਚੋਰਾਂ ਵਰਗੂ ਜਿਹੜਾ ਇੱਥੋਂ ਮੁੜ ਗਿਆ ਵਾ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲਗਾਤਾਰ ਭਾਜਪਾ ਆਗੂਆਂ ਦਾ, ਬੀਜੇਪੀ ਦੇ ਆਗੂਆਂ ਦਾ ਜਿਹੜਾ ਪਿੰਡ ਪਿੰਡ ਅਸੀਂ ਵਿਰੋਧ ਕਰਾਂਗੇ, ਕਰ ਰਹੇ ਹਾਂ, ਕਿਉਂਕਿ 1 ਸਾਲ ਤੋਂ ਉੱਤੇ ਜਿਹੜਾ ਵਾ 363 ਦਿਨ ਹੋ ਗਏ ਆ ਮੋਰਚਾ ਲੱਗੇ ਨੂੰ ਸ਼ੰਭੂ, ਖਨੌਰੀ, ਰਤਨਪੁਰਾ, ਤੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਵਾ 85 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੂੰ, ਪਰ ਸਰਕਾਰ ਜਿਹੜਾ ਵਾ ਉਹਦੇ ਲਈ ਧਿਆਨ ਨਹੀਂ ਦੇ ਰਹੀ। ਜਿਹੜੀਆਂ ਮੰਗਾਂ ਲੈ ਕੇ ਬੈਠੇ ਆ, ਉਹ ਮੰਗਾਂ ਮੰਨ ਰਹੀ। ਇਸ ਕਰਕੇ ਅਸੀਂ ਭਾਜਪਾ ਆਗੂਆਂ ਦਾ ਜਿਹੜਾ ਲਗਾਤਾਰ ਵਿਰੋਧ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਜਿਹੜੇ ਵੀ ਪਿੰਡ ਆਉਣਗੇ, ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾ ਕੇ ਜਿਹੜਾ ਵਾ ਇਹ ਜਿਹੜਾ ਵਾ ਰੋਸ ਕੀਤਾ ਜਾਊ ਉਹਨਾਂ ਨਾਲ, ਉਹਨਾਂ ਦਾ ਵਿਰੋਧ ਕੀਤਾ ਜਾਊ, ਕਿਉਂਕਿ ਸਾਨੂੰ ਜਿਹੜਾ ਵਾ ਦਿੱਲੀ ਜਾਣ ਤੋਂ, ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਟਰੈਕਟਰ ਖੜਨ ਤੋਂ ਦਿੱਲੀ ਜਿਹੜਾ ਵਾ, ਚਾਹੇ ਪੈਦਲ ਦਿੱਲੀ ਜਾਣ ਤੋਂ ਜਿਹੜਾ ਵਾ ਰੋਕਿਆ ਗਿਆ ਵਾ, ਕੰਧਾਂ ਕੀਤੀਆਂ ਗਈਆਂ ਵਾ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਪਾਣੀ ਵਾਲੀਆਂ ਬੁਛਾੜਾਂ, ਅੱਖਾਂ 'ਚ ਮਿਰਚਾਂ ਪਾਈਆਂ ਗਈਆਂ ਤੇ ਅਨੇਕਾਂ ਹੀ ਕਿਸਾਨ ਮਜ਼ਦੂਰ ਜਿਹੜੇ ਜ਼ਖਮੀ ਕੀਤੇ ਗਏ। ਇਸ ਕਰਕੇ ਵੱਡਾ ਵਿਰੋਧ ਅਸੀਂ ਕਰ ਰਹੇ ਹਾਂ ਤੇ ਉਹ ਕਰਦੇ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।